ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਵਿੱਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਨੂੰ ਖੁਸ਼ੀਆਂ ਖੇੜੇ ਬਖਸ਼ਣ। ਇੱਥੇ ਲੱਗੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ ਸੱਤ ਕੁ ਵਜੇ ਦਾ ਜੀ। ਕਿਉਂਕਿ ਇਹ ਜਿਹੜੇ ਹੁਣ ਸਰਦੀਆਂ ਵਾਲੇ ਪਾਲਕ, ਮੇਥੀ, ਮੇਥੇ ਵਗੈਰਾ ਬੀਜਣ ਆਏ ਨੇ ਨਾ, ਉਹਨਾਂ ਲਈ ਕਰੀਆਂ ਸੀ ਤਿਆਰੀਆਂ ਕਿਆ ਤਿਆਰ। ਇਹ ਨਾ ਮਤਲਬ ਕਿਆਰੀਆਂ ਬਣਾ ਲਈਆਂ ਸੀ, ਉਹ ਤਿਆਰ ਕਰਦੇ ਸੀ, ਉਹਨਾਂ ਵਿੱਚ ਪਾ ਰਹੇ ਸੀ ਦੇਸੀ ਰੇਹ, ਕਿਉਂਕਿ ਘਰ ਦੀ ਚੀਜ਼ ਦਾ ਤਾਂ ਤਾਂਹੀਓ ਫਾਇਦਾ ਹੈ ਜੇ ਔਰਗੈਨਿਕ ਪੈਦਾ ਹੋਵੇ, ਹੈ ਨਾ। ਫਿਰ ਪਿਓ ਪੁੱਤ ਦਾ ਪਿਆਰ ਦੇਖੋ ਜੀ, ਹੈ ਨਾ। ਇਹਦੇ ਪਾਪਾ ਦੇ ਨਾ ਮਤਲਬ ਥੋੜ੍ਹੀ ਜਿਹੀ ਢੂਹੀ ਦੀ ਪ੍ਰੋਬਲਮ ਹੋਈ ਹੋਈ ਸੀ, ਉਹ ਚੇਪੀ ਲਵਾ ਕੇ ਆਏ ਹੋਏ ਸੀ ਡਾਕਟਰ ਦੇ। ਤਾਂ ਕਰਕੇ ਫਿਰ ਡੈਡੀ ਕਹਿੰਦੇ ਵੀ ਲਿਆ ਮੈਂ ਵੀ ਥੋੜ੍ਹੇ ਜਿਹੇ ਟੋਕਰੇ ਪਾਉਣੇ ਨੇ ਦੋ ਚਾਰ ਕੁ, ਵੀ ਚੱਲ ਮੈਨੂੰ ਚੁਕਾ ਦੇ। ਇੱਥੇ ਚੜ੍ਹ ਗਿਆ ਸੀ ਸੂਰਜ, ਹਜੇ ਜਸਟ ਚੜ੍ਹ ਹੀ ਰਿਹਾ ਸੀਗਾ। ਹਰ ਕੋਈ ਦੇਖੋ ਤੁਸੀਂ ਹੈ ਨਾ ਵੀ ਚੜ੍ਹਦੇ ਨੂੰ ਸਲਾਮਾਂ ਹੁੰਦੀਆਂ ਨੇ, ਛਿਪਦੇ ਨੂੰ ਕੌਣ ਪੁੱਛਦਾ। ਬਸ ਉਹ ਆਪਦੀ ਪਿਓ ਪੁੱਤ ਲੱਗੇ ਹੋਏ ਸੀਗੇ ਤਿਆਰੀ ਕਰਨ। ਫਿਰ ਆਪਾਂ ਵੀ ਜਾ ਕੇ ਥੋੜ੍ਹਾ ਜਿਹਾ ਵਿੱਚ ਯੋਗਦਾਨ ਪਾਤਾ। ਯੋਗਦਾਨ ਕੀ ਪਾਇਆ ਸੀ? ਵੀਡੀਓ ਬਣਾਉਣ ਦਾ। ਮੈਂ ਕਿਹਾ ਲਿਆਓ ਜੀ, ਕੋਈ ਮੂਮੈਂਟ ਰਹਿ ਕਿਵੇਂ ਜਾਵੇ ਹੈ ਨਾ ਬਲੌਗ ਦੇ ਵਿੱਚ ਆਏ ਬਿਨਾਂ। ਬਸ ਜੀ ਹਲਦੀ ਸੀਗੀ ਹੈ ਨਾ, ਚਲੋ ਉਹ ਲੱਗੇ ਹੋਏ ਸੀ ਐਂ ਫਿਰ ਤਾਂ ਕਰਕੇ, ਨਹੀਂ ਤਾਂ ਚਲੋ ਇਹਦੇ ਪਾਪਾ ਨੇ ਵੀ ਪਾ ਦੇਣਾ ਸੀ ਰੇਹ, ਵੀ ਚਲ ਥੋੜ੍ਹੇ ਜਿਹੇ ਟੋਕਰੀਆਂ ਸੀ ਤਾਂ ਡੈਡੀ। ਪਰ ਜੀ ਇੱਕ ਗੱਲ ਆ ਹੈ ਨਾ, ਜਦੇ ਕਹਿ ਦੇਣਗੇ ਅੱਛਾ ਜੇ ਤੇਰਾ ਨਾ ਦੁਖਦਾ ਫਿਰ ਲਿਆ ਮੈਂ ਕਰ ਦਿੰਦਾ। ਇਹਨਾਂ ਵਾਲੇ ਕੰਮ ਨੂੰ ਤਿਆਰ ਤਿਆਰ ਬਰ ਤਿਆਰ ਰਹਿੰਦੇ ਨੇ ਨਾ। ਪਰ ਇੱਕ ਗੱਲ ਆ ਜੀ, ਆਪਦੀ ਔਲਾਦ ਹੈ ਨਾ ਹਰ ਇੱਕ ਨੂੰ ਪਿਆਰੀ ਹੁੰਦੀ ਆ, ਵੀ ਚਾਹੇ ਕੋਈ ਵੀ ਮਾਂ ਬਾਪ ਆ। ਅਤੇ ਪਰ ਡੈਡੀ ਨੂੰ ਸਾਡੇ ਬਹੁਤ ਰਹਿੰਦਾ ਵੀ ਜੇ ਇਹਨਾਂ ਦਾ ਕੁਛ ਦੁਖਦਾ ਗਾ ਤਾਂ ਉਹ ਕਹਿਣਗੇ ਨਹੀਂ ਚੱਲ ਕੋਈ ਨਾ, ਤੇਰੇ ਵਾਲਾ ਕੰਮ ਮੈਂ ਕਰਦਾ। ਚਲੋ ਜੀ ਇੱਦਾਂ ਹੀ ਬਣੀ ਰਵੇ, ਬਸ ਇਹ ਚੀਜ਼ ਆ। ਉਸ ਤੋਂ ਬਾਅਦ ਫਿਰ ਆਪਾਂ ਲੱਗ ਗਏ ਸੀ ਇੱਥੇ ਸੇਵੀਆਂ ਬਣਾਈਆਂ ਸੀ। ਸੇਮੀਆਂ ਬਣਾਈਆਂ ਸੀ ਇਸ ਕਰਕੇ ਮੰਮੀ ਉਹਨਾਂ ਦੇ ਨਾ ਅੱਜ ਮਤਲਬ ਕੋਈ ਹੈਗਾ ਸੀ, ਕੁਛ ਮਨਾਇਆ ਸੀ ਉਹਨਾਂ ਨੇ ਕੋਈ ਮਤਲਬ ਕੋਈ ਡੇ ਆਪਦਾ, ਉਹਦੇ 'ਤੇ ਫਿਰ ਇਹਨਾਂ ਨੇ ਜਾਣਾ ਸੀ ਮੀਟਿੰਗ 'ਤੇ। ਉੱਥੇ ਫਿਰ ਜਿਵੇਂ ਮੀਟਿੰਗ ਸੀ ਜਿਨ੍ਹਾਂ ਜਿਨ੍ਹਾਂ ਦੀ, ਸਾਰਿਆਂ ਨੇ ਕੁਛ ਨਾ ਕੁਛ ਲੈ ਕੇ ਆਉਣਾ ਸੀ, ਮਤਲਬ ਅਲੱਗ ਅਲੱਗ ਚੀਜ਼ਾਂ, ਕਿਉਂਕਿ ਉਹ ਆਲਰੇਡੀ ਮੈਸੇਜ ਪਾਏ ਹੋਏ ਸੀਗੇ ਵੀ ਕਿਹਨੇ ਕੀ ਲੈ ਕੇ ਆਉਣਾ, ਕੀ ਲੈ ਕੇ ਆਉਣਾ। ਤਾਂ ਕਰਕੇ ਇੱਥੇ ਬਣਾਈਆਂ ਸੀ ਆਪਾਂ ਸੇਵੀਆਂ, ਚਾਸ ਵਾਲੀਆਂ ਬਣਾਈਆਂ ਸੀ। ਤੁਸੀਂ ਘਰੇ ਬਣਾ ਕੇ ਦੇਖਿਓ, ਬਹੁਤ ਟੇਸਟੀ ਲੱਗਦੀਆਂ ਨੇ। ਸੇਵੀਆਂ ਨੂੰ ਨਾ ਥੋੜ੍ਹਾ ਜਿਹਾ ਘਿਓ ਦੇ ਵਿੱਚ ਭੁੰਨ ਲੈਣਾ ਹੈ, ਬਸ ਉਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਨ ਤੋਂ ਬਾਅਦ ਫਿਰ ਇੱਕ ਸਾਈਡ ਬਣਾ ਲੈਣੀ ਹੈ ਚਾਸ, ਮਿੱਠਾ ਇਲਾਇਚੀ ਪਾ ਕੇ, ਉਹ ਪਾ ਕੇ ਨਾ ਫਿਰ ਉਹਦੇ ਵਿੱਚ ਮਤਲਬ ਉਹਨਾਂ ਨੂੰ ਚਾਸ ਨੂੰ ਸੇਮੀਆਂ ਦੇ ਵਿੱਚ ਪਾ ਕੇ ਸਿਰਫ ਇੱਕ ਉਬਾਲੀ ਦੇਣੀ, ਉਸ ਤੋਂ ਬਾਅਦ ਉਹਨਾਂ ਦੀ ਭਾਫ ਬੰਦ ਕਰ ਦੇਣੀ ਆ। ਫਿਰ ਮਤਲਬ ਉਹਨਾਂ ਨੂੰ ਪੰਦਰਾਂ ਵੀਹ ਮਿੰਟ ਲਈ ਇੱਦਾਂ ਹੀ ਪਈ ਰਹਿਣ ਦੇਣਾ ਅਤੇ ਫਿਰ ਉਹਦੇ ਵਿੱਚ ਇਹ ਹੋ ਜਾਂਦਾ ਜੀ, ਅਤੇ ਪਾਣੀ ਅਤੇ ਸੇਮੀਆਂ ਨਾਲੇ ਅਲੱਗ ਵੀ ਨਹੀਂ ਹੁੰਦੀਆਂ, ਨਾਲੇ ਜੁੜੀਆਂ ਹੋਈਆਂ ਵੀ ਨਹੀਂ ਹੁੰਦੀਆਂ, ਪਰ ਬਹੁਤ ਵਧੀਆ ਹੁੰਦੀਆਂ ਨੇ। ਇੱਥੇ ਮੰਮੀ ਦਾ ਮੇਰੇ ਕੋਲ ਆਇਆ ਹੋਇਆ ਸੀ ਫੋਨ, ਮੇਰੀ ਦਾ ਜੀ।
ਕਿਉਂਕਿ ਮੈਂ ਨਾ ਕਦੇ ਸੱਸ ਜਾਂ ਮੰਮੀ ਕੁਛ ਇੱਦਾਂ ਨਹੀਂ ਕੁਛ ਕਹਿੰਦੀ ਹੁੰਦੀ, ਕਿਉਂਕਿ ਮੈਂ ਉਰੇ ਵਾਲੀ ਮੰਮੀ ਦੀ ਵੀ ਮਤਲਬ ਕੋਈ ਗੱਲ ਹੁੰਦੀ ਹੈ ਤਾਂ ਮੰਮੀ ਉਹ ਕਹਿੰਦੀ ਹੁੰਦੀ ਆ, ਉੱਥੇ ਵਾਲੀ ਨੂੰ ਚਲੋ ਜੀ ਆਲਰੇਡੀ ਮੰਮੀ ਕਹਿਣਾ ਹੀ ਕਹਿਣਾ ਹੈ ਨਾ। ਅਤੇ ਫਿਰ ਉਹ ਉਹ ਨਾ ਥੋੜ੍ਹੀ ਜਿਹੀ ਬੈੜੀ ਢਿੱਲੀ ਸੀ, ਬਸ ਉਹਦੀ ਖਬਰ ਸਾਰ ਪੁੱਛਦੇ ਸੀਗੇ, ਕਹਿੰਦੇ ਹੁਣ ਕਿਵੇਂ? ਮੈਂ ਕਿਹਾ ਵੀ ਠੀਕ ਆ, ਬਸ ਮੈਂ ਫੋਨ ਸੁਣ ਰਹੀ ਸੀ ਜਾਨੂੰ, ਕਿਉਂਕਿ ਫਤਿਹ ਨੇ ਆ ਕੇ ਕਹਿ ਤਾ ਸੀ, ਕਹਿੰਦਾ ਮੰਮਾ ਨਾਨੀ ਦਾ ਫੋਨ ਆਇਆ, ਮੈਂ ਫੋਨ ਸੁਣ ਰਹੀ ਸੀ ਅਤੇ ਨਾਲ ਹੀ ਬਸ ਉਹ ਕਰ ਰਹੀ ਸੀ, ਕਿਉਂਕਿ ਮੰਮੀ ਉਹਨਾਂ ਨੇ ਜਾਣਾ ਸੀ, ਫਤਿਹ ਦੇ ਪਾਪਾ ਨੇ ਨਾ ਜਾਣਾ ਸੀਗਾ ਥੋੜ੍ਹਾ ਜਿਹਾ ਕੰਮ 'ਤੇ ਲੇਟ, ਫਿਰ ਉਹਨਾਂ ਨੂੰ ਇਹ ਸੀਗਾ ਵੀ ਚਲ ਮੈਂ ਨਾਲ ਹੀ ਇਹਨਾਂ ਦੇ ਚਲੀ ਜਾਊਂਗੀ। ਫਤਿਹ ਨੂੰ ਛੁੱਟੀ ਸੀ ਅੱਜ, ਕਿਉਂਕਿ ਫਿਰ ਉਹ ਬਾਅਦ ਵਿੱਚ ਦਾਦਾ ਪੋਤਾ ਕਰਨਗੇ ਆਪਦੀਆਂ ਕਿਆਰੀਆਂ ਦੀ ਤਿਆਰੀ। ਕੁਛ ਨਾ ਕੁਛ ਚਲੋ ਟਾਈਮ ਲਵਾ ਦੂਗਾ ਫਿਰ ਤਾਂ ਜੀ ਉਹਦਾ ਪੇਪਰ ਆ ਹੈ ਨਾ, ਨਾਲੇ ਫਿਰ ਉਹਨੇ ਵੀ ਤਿਆਰੀ ਕਰਨੀ ਹੁੰਦੀ ਆ। ਬਸ ਇਹ ਹੋ ਜਾਂਦਾ ਵੀ ਬੱਚਾ ਮਤਲਬ ਸਾਰੀ ਦਿਹਾੜੀ ਬਹਿੰਦਾ ਨਹੀਂ ਹੈ, ਨਹੀਂ ਬੈਠ ਵੀ ਨਹੀਂ ਹੁੰਦਾ ਹੈ ਨਾ ਕਿਤਾਬ ਚੱਕ ਕੇ ਵੀ, ਜਿਵੇਂ ਟਿਊਸ਼ਨ 'ਤੇ ਵੀ ਜਾਣਾ ਹੁੰਦਾ ਉੱਦਾਂ ਵੀ ਚਲੋ ਹੈ ਨਾ ਬੱਚਾ ਆਪਦੀ ਸਟੱਡੀ 'ਤੇ ਟਾਈਮ ਲਗਾਉਂਦਾ ਏ। ਪਰ ਜੇ ਆਪਾਂ ਕਹੀਏ ਨਾ ਵੀ ਸਾਰਾ ਦਿਨ ਬੱਚਾ ਕਿਤਾਬ ਲੈ ਕੇ ਬੈਠਾ ਰਹੂਗਾ, ਇਹ ਤਾਂ ਕੋਈ ਪੋਸੀਬਲ ਹੈ ਨਹੀਂ ਗਾ ਹੈ ਨਾ। ਅੱਜ ਮੌਸਮ ਵੀ ਥੋੜ੍ਹਾ ਜਿਹਾ ਠੀਕ ਸੀ ਹਜੇ ਤਾਂ। ਫਿਰ ਉਹਨਾਂ ਦੇ ਮਤਲਬ ਜਿਵੇਂ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ ਨਾ ਵੀ ਵਿੱਚ ਕਿਚਨ ਦਾ ਉਹ ਕਰਨ ਤੋਂ ਬਾਅਦ ਮੰਮੀ ਨੇ ਫੁਲਕੇ ਬਣਾ ਤੇ ਸੀ, ਸੇਵੀਆਂ ਬਣਾ ਕੇ ਸਾਰਾ ਕੁਛ ਕਰਕੇ ਫਿਰ ਮੈਂ ਲੱਗ ਗਈ ਸੀ ਇੱਥੇ ਸਾਫ਼ ਸਫਾਈ। ਉਹਨਾਂ ਨੇ ਉਹ ਚਲੇ ਗਏ ਸੀਗੇ, ਅਸੀਂ ਉਸੀ ਮਾਂ ਪੁੱਤ। ਫਤਿਹ ਲੱਗਿਆ ਸੀ ਇੱਧਰਲੀ ਸਾਈਡ, ਬਸ ਇੱਕ ਉਹਦੇ ਵਿੱਚ ਉਹ ਹੈਗਾ ਸੀ ਮਤਲਬ ਗਮਲਾ ਸੀ, ਉਹਦੇ ਵਿੱਚ ਮਿੱਟੀ ਪਾਉਣ ਲੱਗਿਆ ਸੀ, ਕਹਿੰਦਾ ਫਿਰ ਦੇਖਦੇ ਹਾਂ ਉਹਦੇ ਵਿੱਚ। ਮੈਂ ਕਿਹਾ ਸੀ, ਮੈਂ ਕਿਹਾ ਵੀ ਕੁਛ ਬੀਜਣਾ ਹੈ, ਵੀ ਉਹਦੇ ਵਿੱਚ ਮਿੱਟੀ ਪਾ ਰਿਹਾ ਸੀਗਾ ਅਤੇ ਨਾਲ ਮੈਂ ਲੱਗੀ ਹੋਈ ਸੀ ਆਪਦੀ ਵਿਹੜੇ ਦੀ ਸਾਫ਼ ਸਫਾਈ ਕਰਨ, ਕਿਉਂਕਿ ਜੀ ਛੁੱਟੀ ਵਾਲੇ ਦਿਨ ਫਿਰ ਥੋੜ੍ਹਾ ਜਿਹਾ ਤਾਂ ਲਾਹਾ ਲਿਆ ਜਾਂਦਾ ਹੈ ਨਾ ਬੱਚੇ ਦਾ। ਕੁਛ ਉਮਰ ਦੇ ਹਿਸਾਬ ਨਾਲ ਜੇ ਇਹਨਾਂ ਨੂੰ ਨਾ ਕੰਮ ਕਾਰ ਸਿਖਾਏ ਜਾਣ ਤਾਂ ਵਧੀਆ ਰਹਿੰਦਾ ਏ। ਕਹਿੰਦੇ ਹੁੰਦੇ ਨੇ ਵੀ ਵੱਡੇ ਹੋਏ ਦਰੱਖਤ ਕਿਸੇ ਵੀ ਆਪਾਂ ਨਾ ਉਹਨਾਂ ਨੂੰ ਕੋਈ ਸ਼ੇਪ ਨਹੀਂ ਦੇ ਸਕਦੇ ਹੁੰਦੇ, ਵੀ ਤਾਂ ਕਰਕੇ ਮਤਲਬ ਛੋਟੇ ਬੂਟੇ ਤੋਂ ਹੀ ਉਹਨਾਂ ਨੂੰ ਜੇ ਆਪਾਂ ਕੁਛ ਕਿਸੇ ਚੀਜ਼ ਵਿੱਚ ਢਾਲਣਾ ਚਾਹੁੰਦੇ ਹਾਂ ਤਾਂ ਢਾਲ ਸਕਦੇ ਹਾਂ, ਉਹ ਵਧੀਆ ਗੱਲ ਹੈ। ਬਾਕੀ ਆਪਦੀ ਹੈਬਿਟਸ ਨੇ ਬੱਚੇ ਦੀਆਂ ਹੀ ਵੀ, ਪੇਰੈਂਟਸ ਦੀਆਂ ਵੀ ਹੈ ਨਾ, ਕੁਛ ਪੇਰੈਂਟਸ ਆਪਦੇ ਬੱਚੇ ਨੂੰ ਕੰਮ ਲਾਉਂਦੇ ਨੇ, ਕਈ ਨਹੀਂ ਲਾਉਂਦੇ।
ਆਹ ਦੇਖੋ ਜੀ, ਆਪਣਾ ਹੋ ਗਿਆ ਸੂਟ ਤਿਆਰ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸੂਟ ਬਣਾ ਕੇ ਫਿਰ ਤੁਹਾਨੂੰ ਦਿਖਾਉਂਗੀ। ਇਹ ਲਾ ਲਈ ਇਹਦੇ, ਇਹ ਆਪ ਲਾਈ ਆ, ਇਹ ਲੱਗੀ ਲਗਾਈ ਸੀ ਜੀ। ਆਹ ਵਾਲਾ ਬਾਹਾਂ ਤੇ ਇਹਦੇ ਨੈੱਟ ਤੇ ਹੋਇਆ ਹੋਇਆ ਪੈਚ ਵਰਕ, ਤੇ ਆਹ ਵਾਲੀ ਬਾਹਾਂ ਤੇ ਹੋ ਗਿਆ। ਜਿਹੜੀ ਆਹ ਵਾਲੀ ਲੈਸ ਸੀ, ਇਹ ਤਾਂ ਜਿਵੇਂ ਤੁਹਾਨੂੰ ਦੱਸਿਆ ਲੱਗੀ ਹੋਈ ਸੀ, ਇਹਦਾ ਨਾ ਸੇਮ ਨਹੀਂ ਸੀ ਐਕਚੁਅਲੀ ਕਲਰ। ਆਹ ਵਾਲੀ ਆਪਾਂ ਲਾ ਲਈ ਚਾਕਾਂ ਤੇ, ਨਾਲ ਆਹ ਵਾਲਾ ਪੱਲੇ ਤੇ ਹੋਇਆ ਹੋਇਆ, ਇਹਦੀਆਂ ਬਾਹਾਂ ਤੇ ਔਰ ਪੱਲੇ ਤੇ ਦੋਨਾਂ ਤੇ ਇਹ ਵਰਕ ਹੋਇਆ ਹੋਇਆ ਜੀ ਐ ਨੈੱਟ ਤੇ। ਨਾਲ ਆਪਾਂ ਲਗਾ ਲਈ ਸੀ ਮੂਰੀ ਤੇ। ਬਾਕੀ ਹੁਣ ਪਾਏ ਤੇ ਪਤਾ ਲੱਗੂ ਜੀ ਕਿਹੋ ਜਿਹਾ ਲੱਗਦਾ ਸੂਟ। ਵੈਸੇ ਬਣਿਆ ਹੋਇਆ ਤਾਂ ਬਹੁਤ ਸੋਹਣਾ ਲੱਗਦਾ। ਹੁਣ ਤੁਹਾਨੂੰ ਅੱਜ ਐਕਚੁਅਲੀ ਨਾ ਰੀਅਲ ਚ ਕਲਰ ਜੋ ਇਹਦਾ ਹੈਗਾ ਸੀ ਉਹ ਕਲਰ ਦਿਖ ਗਿਆ। ਆਹ ਦੇਖੋ,
ਬਸ ਜੀ, ਮੈਂ ਤੁਹਾਨੂੰ ਦਿਖਾਤਾ ਸੂਟ ਜਿਹੜਾ ਮੈਨੂੰ ਬਰਥਡੇ। ਹੁਣ ਇਹਦਾ ਮਤਲਬ ਕਲੀਅਰ ਆ ਜੀ, ਐਨ ਵਧੀਆ ਕਲਰ ਇਹੀ ਆ ਸੇਮ ਜਿਹੜਾ ਵਿੱਚ ਆਇਆ। ਉਸ ਤੋਂ ਬਾਅਦ ਫਤਿਹ ਲੱਗ ਗਿਆ ਸੀ ਜੋਤ ਲਗਾਉਣ, ਕਿਉਂਕਿ ਜੀ ਮੈਨੂੰ ਨਾ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਚਲੋ ਜੇ ਨਹੀਂ ਵੀ ਇਹ ਨਾ ਲਗਾਉਂਦਾ ਤਾਂ ਸਾਨੂੰ ਇਹ ਹੁੰਦਾ ਵੀ ਕਹਿ ਕੇ ਸਹੀ ਹੈ ਨਾ ਵੀ ਫਤਿਹ ਜੋਤ ਲਾਓ ਪੁੱਤ, ਵੀ ਮੱਥਾ ਟੇਕੋ ਨਾ। ਕਿਉਂਕਿ ਜੀ ਮੇਰਾ ਆਪਦਾ ਮਨ ਇਹ ਹੋ ਜਾਂਦਾ ਵੀ ਬੱਚੇ ਨੂੰ ਥੋੜ੍ਹਾ ਜਿਹਾ ਆਪਾਂ ਜਿਸ ਵੀ ਧਰਮ ਦੇ ਵਿੱਚ ਹੈਗੇ ਹਾਂ ਜੀ, ਇਹ ਨਹੀਂ ਹੈਗਾ ਵੀ ਸਿੱਖੀ ਆ ਜਾਂ ਮਤਲਬ ਕਿਸੇ ਵੀ ਧਰਮ ਦੇ ਨਾਲ ਆਪਾਂ ਬਿਲੋਂਗ ਕਰਦੇ ਹਾਂ, ਉਹ ਧਰਮ ਦੇ ਨਾਲ ਬੱਚੇ ਨੂੰ ਥੋੜ੍ਹਾ ਜਿਹਾ ਜੋੜੋ ਹੈ ਨਾ। ਇਸ ਰਾਹ 'ਤੇ ਚੱਲਣ ਨਾਲ ਨਾ ਬੱਚਾ ਹੋਰ ਬਹੁਤ ਗਲਤ ਰਾਹਾਂ ਤੋਂ ਬਚ ਜੂਗਾ ਜੀ। ਕਿਉਂਕਿ ਬੱਚਾ ਨਾ ਜਦੋਂ ਆਪਾਂ ਕਿਸੇ ਵੀ ਗਲਤ ਰਾਹ 'ਤੇ ਬੱਚਾ ਤੁਰਦਾ, ਕੋਈ ਬੇਈਮਾਨੀ ਕੁਛ ਕਿਸੇ ਨਾਲ ਹੈ ਨਾ ਬਦਸਲੂਕੀ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਨੂੰ ਇਹ ਡਰ ਹੁੰਦਾ ਵੀ ਪਰਮਾਤਮਾ ਮੇਰਾ ਦੇਖ ਰਿਹਾ। ਕਿਉਂਕਿ ਜੋ ਆਪਾਂ ਸ਼ਿਕਸ਼ਾ ਦੇਵਾਂਗੇ ਛੋਟੇ ਹੁੰਦੇ ਤੋਂ ਲੈ ਕੇ ਨਾ ਬੱਚੇ ਦੇ ਮਨ ਦੇ ਵਿੱਚ ਉਹ ਚੀਜ਼ਾਂ ਬੈਠ ਜਾਂਦੀਆਂ ਨੇ। ਮੈਨੂੰ ਕੁਛ ਇਹ ਹੋ ਜਾਂਦਾ ਜਿਵੇਂ ਮੇਰਾ ਬੱਚਾ ਧਰਮ ਦੇ ਨਾਲ ਆਪਣੇ ਨਾਲ ਨਾ ਜੁੜੇ, ਉਹ ਸਿੱਖੀ ਨਾਲ ਜੁੜੇ ਹੈ ਨਾ, ਵੀ ਉਹ ਕਿਸੇ ਦਾ ਮਨ ਦੁਖੀ ਕਰਨ ਲੱਗਿਆ, ਕਿਸੇ ਨੂੰ ਦੁੱਖ ਦੇਣ ਲੱਗਿਆ ਨਾ ਸੌ ਵਾਰ ਸੋਚੇ ਉਹ ਚੀਜ਼ ਨੂੰ ਵੀ ਹਾਂ ਮੈਂ ਇਹ ਗਲਤ ਨਹੀਂ ਕਰਨਾ ਹੈਗਾ। ਕਿਉਂਕਿ ਇੱਕ ਮਾਂ ਦਾ ਫਰਜ਼ ਆ ਵੀ ਉਹਨੂੰ ਸਹੀ ਉਹਨੂੰ ਸਹੀ ਅਤੇ ਸੱਚਾਈ ਦੇ ਰਾਹ 'ਤੇ ਤੋਰਨਾ। ਕਿਉਂਕਿ ਹਾਂਜੀ ਅੱਗੇ ਬੱਚਾ ਨੇ ਕਿਵੇਂ ਨਿਕਲਣਾ ਉਹ ਉਹਦੇ ਕਰਮ ਤੈਅ ਕਰਦੇ ਨੇ, ਪਰ ਜਿੰਨੀ ਕੁ ਕੋਸ਼ਿਸ਼ ਆਪਾਂ ਕਰ ਸਕਦੇ ਹਾਂ ਉਨੀ ਕੁ ਹਰ ਇੱਕ ਮਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਮਾਂ ਦਾ ਫਰਜ਼ ਵੀ ਆ, ਉਹਦੀ ਡਿਊਟੀ ਵੀ ਆ। ਚਲੋ ਹਰ ਇੱਕ ਮਤਲਬ ਸਾਰੀ ਫੈਮਿਲੀ ਦੀ ਹੈਗੀ ਆ, ਪਰ ਮੈਂ ਸਮਝਦੀ ਹਾਂ ਵੀ ਮਾਂ ਜਿਸ ਤਰੀਕੇ ਨਾਲ ਆਪਦੇ ਬੱਚੇ ਨੂੰ ਸਮਝਾ ਸਕਦੀ ਆ, ਗੱਲ ਕਹਿ ਸਕਦੀ ਆ ਹੈ ਨਾ, ਵੀ ਹੋਰ ਕੋਈ ਰਿਸ਼ਤਾ ਉਨੇ ਤਰੀਕੇ ਨਾਲ ਨਹੀਂ ਕਹਿ ਸਕਦਾ। ਕਿਉਂਕਿ ਇੱਕ ਔਰਤ ਦੇ ਵਿੱਚ ਨਾ ਪਰਮਾਤਮਾ ਨੇ ਇੰਨੇ ਜ਼ਿਆਦਾ ਗੁਣ ਦਿੱਤੇ ਨੇ, ਕਿਸੇ ਇਨਸਾਨ ਦੀ ਪਹਿਚਾਣ ਕਰਨੀ, ਉਹਦੇ ਬਾਰੇ ਜਾਣਨਾ, ਉਹ ਔਰਤ ਨੂੰ ਸਭ ਕੁਛ ਪਤਾ ਬਹੁਤ ਛੇਤੀ ਲੱਗਦਾ ਹੈ ਹੈ ਨਾ। ਹਰ ਇੱਕ ਮਤਲਬ ਕੋਈ ਕੰਮ ਕਾਰ ਕਰਨਾ, ਉਹ ਵੀ ਔਰਤ ਇਕੱਠੇ ਕਈ ਕੰਮ ਕਰ ਸਕਦੀ ਹੈ ਨਾ। ਚਲੋ ਜੀ, ਇਹ ਆਪਦੇ ਮੂੰਹ ਮੀਆਂ ਮਿੱਠੂ ਨਹੀਂ ਹੈਗੀ, ਇਹ ਹਰ ਇੱਕ ਔਰਤ ਦੀ ਗੱਲ ਆ ਨਾ। ਕਹਿੰਦੇ ਹੁੰਦੇ ਨੇ ਵੀ ਜੇ ਇੱਕ ਔਰਤ ਘਰ ਸਾਂਭਦੀ ਹੈ ਤਾਂ ਹੀ ਇੱਕ ਵੀ ਆਦਮੀ ਬਾਹਰ ਜਾ ਕੇ ਸੰਭਾਲ ਸਕਦਾ, ਆਪਦੇ ਕੰਮ ਕਰ ਸਕ ਕਰ ਸਕਦਾ ਹੈ ਨਾ। ਜੇ ਇੱਕ ਔਰਤ ਘਰ ਨਹੀਂ ਸੰਭਾਲੂਗੀ ਤਾਂ ਕੋਈ ਵੀ ਆਦਮੀ ਘਰ ਤੋਂ ਬਾਹਰ ਜਾ ਕੇ ਕੰਮ ਕਾਰ ਨਹੀਂ ਕਰ ਸਕਦਾ ਹੈਗਾ। ਵੀ ਉਹਨੂੰ ਇੱਕ ਬੇਫਿਕਰੀ ਹੁੰਦੀ ਹੈ ਨਾ ਵੀ ਹਾਂ ਮੇਰਾ ਘਰ ਸਹੀ ਚੱਲ ਰਿਹਾ ਹੈ ਤਾਂ ਮੈਂ ਬਾਹਰ ਕੰਮ ਕਰ ਸਕਦਾ ਹਾਂ। ਅਤੇ ਵੀ ਮ ਜਾਣੀ ਇੱਕ ਮਾਂ ਕੋਲ ਨਾ ਬਹੁਤ ਤਰੀਕੇ ਹੁੰਦੇ ਨੇ ਆਪਣੇ ਬੱਚੇ ਨੂੰ, ਮਤਲਬ ਬਹੁਤ ਤਰ੍ਹਾਂ ਦੇ ਤਰੀਕੇ ਨੇ ਉਹਦੇ ਕੋਲ ਵੀ ਉਹ ਇਸ ਢੰਗ ਨਾਲ ਆਪਦੇ ਬੱਚੇ ਨੂੰ ਸਿਖਾ ਸਕਦੀ ਆ, ਕੁਛ ਕਹਿ ਸਕਦੀ ਆ ਵੀ ਜਿਹੜਾ ਬੱਚਾ ਬ ਲਹਿਜੇ ਦੀ ਇੱਕ ਪਿਆਰ ਜਿਹੇ ਦੇ ਨਾਲ ਮਤਲਬ ਸਮਝ ਜਾਂਦਾ ਹੈ ਨਾ ਉਹ ਚੀਜ਼ ਨੂੰ। ਜੇ ਆਪਾਂ ਔਖੇ ਹੋ ਕੇ ਜਾਂ ਸੌਖੇ ਹੋ ਕੇ ਹੈ ਨਾ ਬੰਦੇ ਬੱਚੇ ਨੂੰ ਕਹਾਂਗੇ, ਉਹ ਚੀਜ਼ ਨਹੀਂ ਸਮਝਦਾ ਛੇਤੀ। ਵੀ ਤਾਂ ਕਰਕੇ ਕਹਿੰਦੀ ਹਾਂ ਨਾ ਵੀ ਹਰ ਇੱਕ ਮਾਂ ਨੂੰ ਜਾਣੀ ਇਹ ਆਪਦਾ ਫਰਜ਼ ਜ਼ਰੂਰ ਨਿਭਾਉਣਾ ਚਾਹੀਦਾ। ਕਿਉਂਕਿ ਜੀ ਸਾਡੀ ਮਾਂ ਨੇ ਨਾ ਸਾਨੂੰ ਬਹੁਤ ਪਿਆਰ ਦੇ ਨਾਲ ਮਤਲਬ ਗੁਰਬਾਣੀ ਨਾਲ, ਗੁਰੂ ਨਾਲ ਜੋੜਿਆ ਹੋਇਆ ਹੈ ਹੈ ਨਾ। ਬਚਪਨ ਤੋਂ ਸਾਨੂੰ ਉਹ ਚੀਜ਼ ਦੀ ਆਦਤ ਬਣ ਗਈ ਹੈ ਨਾ, ਪਤਾ ਵੀ ਨਹੀਂ ਲੱਗਿਆ ਵੀ ਉਹ ਚੀਜ਼ ਕਦ ਆਪਦੇ ਆਦਤ ਬਣ ਗਈ ਜਾਂ ਉਹ। ਬਸ ਜੀ ਹੁਣ ਰੋਟੀ ਖਾਣੀ ਸੀ, ਕਿਉਂਕਿ ਫਤਿਹ ਦੇ ਪਾਪਾ ਨਾ ਬੈੜੀ ਦੇ ਲਵਾ ਰਹੇ ਸੀ ਡਰਿੱਪ।
ਤਾਂ ਕਰਕੇ ਅੱਜ ਰੋਟੀ ਸਾਡੀ ਥੋੜ੍ਹੀ ਜਿਹੀ ਲੇਟ ਹੋ ਗਈ ਸੀ, ਬਾਕੀ ਦੇ ਕੰਮ ਕਾਰ ਕਰੇ ਹੋਏ ਸੀਗੇ। ਬਸ ਉਹ ਅਤੇ ਡੈਡ ਜੀ ਹੀ ਲੱਗੇ ਹੋਏ ਸੀ ਡਾਕਟਰ ਦੇ ਨਾਲ, ਡੈਡੀ ਕੋਲ ਸੀਗੇ। ਬਸ ਜੀ, ਹੁਣ ਆਪਾਂ ਕਰਦੇ ਇੱਥੇ ਬਲੌਗ the and. ਸਾਡਾ ਬਲੌਗ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ।